ਆਰਟੀ ਤੋਂ ਬਾਗੀ ਹੋ ਕੇ ਸ਼੍ਰੀ ਕਾਲਤਕ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸਤ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ ਮੈਂ ਸਾਰਾ ਕੁਛ ਹੀ ਪ੍ਰਦਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਸ਼ਰਮਨੀ ਕਲਦਾ ਆਪਣੇ ਝੋਲੀ ਪਾ ਲਿਆ ਸੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਹਰ ਸਿੱਖ ਵਾਸਤੇ ਸ਼੍ਰੀ ਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਸਾਹਰ ਹਰ ਸਿੱਖ ਨੂੰ ਸ਼੍ਰੀ ਕਾਲ ਤਖਤ ਸਾਹਿਬ ਤੇ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ ਆਈ ਕਾਰਨ ਹੈ ਕਿ ਅੱਜ ਆਪਣੀ ਕੌਮ ਤਖੜੀ ਹੈ ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ ਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ तनख्या डिकलेयर किया मैं अगले दिन ही इतने दास पहुँच गया श्री अकाल तख्त साहब आदेश लैन वास्ते जो सेवा जो हुक्म श्री अकाल तख्त साहब कर एज अ सिख एज अकाली दल मेरे वास्ते प्रवान है पर मैं अज बेनती वास्ते आया कि तकरीबन ढाई स... ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਈ ਜਾਏਗੀ ਹਲੇ ਤੱਕ ਕੁਝ ਉਹਦੇ ਬਾਰੇ ਸਬੰਧ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਹਾਂ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ ਐ ਪਿਛਲੇ 2.5 ਸਾਲਾਂ 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲਿਟਿਕਲ ਸਪੇਸ ਹੈ ਭਾਵੇਂ ਪਰਸਨਲ ਹੈ ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ ਜੋ ਆਦੇਸ਼ ਦੇਣਗੇ ਮੰਨੂਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਪੂਰ ਪ੍ਰਚਾਰ ਚੱਲ ਰਿਹਾ ਸੀ ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਕਾਲਤਕ ਸਾਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸਤ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ ਮੈਂ ਸਾਰਾ ਕੁਛ ਹੀ ਪ੍ਰਦਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਸ਼ਰੋਮਨੀ ਕਾਲਤਾ ਆਪਣੇ ਝੋਲੀ ਪਾ ਲਿਆ ਸੀ ਸ਼ਰੋਮਨੀ ਖਾਲੀ ਦਲ ਵਾਸਤੇ ਹਰ ਸਿੱਖ ਵਾਸਤੇ ਸ਼੍ਰੀ ਕਾਲਤਾਖਬ ਸੁਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਕਾਲਤਾਖਬ ਤੇ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ אי కారణ ਹੈ ਕਿ ਅੱਜ ਆਪਣੀ ਕੌਮ ਤਖੜੀ ਹੈ ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ ਕਲਤਕ ਸਾਬ ਤਰਫੋਂ ਸਿੰਘ ਸਾਬ ਨੇ ਦਾਸ ਨੂੰ ਤਨਖਈਆ ਡਿਕਲੇਰ ਕੀਤਾ ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ શ્રી ਕਲਤਕ ਸਾਬ ਆਦੇਸ਼ ਲੈਣ ਵਾਸਤੇ ਜੋ ਸੇਵਾ ਜੋ ਹੁਕਮ શ્રી ਕਲਤਕ ਸਾਬ ਕਰਨਗੇ ਐਜ਼ ਐਜ਼ ਅ ਸਿੱਖ ਐਜ਼ ਅ ਕਾਲੀ ਦਲ ਮੇਰੇ ਵਾਸਤੇ ਪ੍ਰਵਾਨ ਹੈ ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਈ ਜਾਏਗੀ ਹਲੇ ਤੱਕ ਕੁਝ ਉਦੇ ਬਾਰੇ ਹਸਮੰਦ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਣਾ ਚਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ ਪਿਛਲੇ 2.5 ਸਾਲਾਂ 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ ਭਾਵੇਂ ਪਰਸਨਲ ਹੈ ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ 아이 ਬੇਨਤੀ ਕਰਨਾ ਚਾਹਣਾ ਹੈ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ ਜੋ ਆਦੇਸ਼ ਦੇਣਗੇ ਮੰਨੂਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਇਹ ਹੋ ਜਾਏ ਤੇ ਬਹੁਤ ਚੰਗਾ ਹੋਊਗਾ